ਫਗਵਾੜਾ ਸ਼ਹਿਰ ਦੇ ਹੁਸ਼ਿਆਰਪੁਰ ਰੋਡ ਤੇ ਦੇਰ ਸ਼ਾਮ ਦੋ ਗੱਡੀਆਂ ਦੀ ਆਮੋ ਸਾਹਮਣੇ ਜ਼ਬਰਦਸਤ ਟੱਕਰ ਹੋਣ ਦਾ ਸਮਾਚਾਰ ਮਿਲਿਆ ਹੈ। ਮਿਲੀ ਜਾਣਕਾਰੀ ਅਨੁਸਾਰ ਫਗਵਾੜਾ ਹੁਸ਼ਿਆਰਪੁਰ ਰੋਡ ਤੇ ਪਿੰਡ ਖਾਟੀ ਨਜ਼ਦੀਕ ਦੋ ਕਾਰਾਂ ਦੀ ਭਿਆਨਕ ਟੱਕਰ ਹੋ ਗਈ, ਜਿਸ ਵਿੱਚ ਦੋ ਦੀ ਮੌਤ ਹੋ ਗਈ ਅਤੇ ਤਿੰਨ ਬੱਚਿਆਂ ਸਮੇਤ 10 ਲੋਕ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਲਈ ਫਗਵਾੜਾ ਦੇ ਸਿਵਲ ਹਸਪਤਾਲ ਦਾਖਲ ਕਰਵਾਇਆ ਗਈ। ਹਾਦਸੇ ਦੀ ਸੂਚਨਾ ਮਿਲਦੇ ਸਾਰ ਥਾਣਾ ਸਦਰ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ। ਇਸ ਸਬੰਧੀ ਜਾਣਕਾਰੀ ਦਿੰਦਿਆਂ ਏਐਸਆਈ ਬਿੰਦਰਪਾਲ ਨੇ ਦੱਸਿਆ ਕਿ ਪਿੰਡ ਜਗਜੀਤਪੁਰ ਦੇ ਰਹਿਣ ਵਾਲੇ ਇੱਕੋ ਪਰਿਵਾਰ ਦੇ ਤਿੰਨ ਬੱਚਿਆਂ ਸਮੇਤ 7 ਮੈਂਬਰ ਫਗਵਾੜਾ ਤੋਂ ਆਪਣੇ ਪਿੰਡ ਜਗਜੀਤਪੁਰ ਜਾ ਰਹੇ ਸਨ ਤਾਂ ਹੁਸ਼ਿਆਰਪੁਰ ਤੋਂ ਆ ਰਹੀ ਇੱਕ ਕਾਰ, ਜਿਸ ਵਿੱਚ ਪਿੰਡ ਸਲਾਰਪੁਰ ਦੇ ਰਹਿਣ ਵਾਲੇ ਇੱਕੋ ਪਰਿਵਾਰ ਦੇ 6 ਮੈਂਬਰ ਫਗਵਾੜਾ ਵੱਲ ਆ ਰਹੇ ਸਨ, ਜਿਨ੍ਹਾਂ ਦੀ ਆਪਸ ਵਿੱਚ ਜ਼ਬਰਦਸਤ ਟੱਕਰ ਹੋ ਗਈ। ਇਸ ਹਾਦਸੇ 'ਚ ਪਿੰਡ ਜਗਜੀਤਪੁਰ ਦੇ ਰਹਿਣ ਵਾਲੇ ਮੁਖਤਿਆਰ ਸਿੰਘ ਪੁੱਤਰ ਭਾਗ ਸਿੰਘ ਉਮਰ ਕਰੀਬ 80 ਸਾਲ ਅਤੇ ਉਸ ਦੀ ਪਤਨੀ ਧਰਮ ਕੌਰ ਦੀ ਮੌਤ ਹੋ ਗਈ, ਜਦਕਿ ਇਹਨਾਂ ਦਾ ਲੜਕਾ ਸੁਖਵਿੰਦਰ ਸਿੰਘ ਅਤੇ ਉਸ ਦੀ ਪਤਨੀ ਅਤੇ ਤਿੰਨ ਬੱਚੇ ਗੰਭੀਰ ਜ਼ਖਮੀ ਹੋ ਗਏ। ਦੂਸਰੀ ਕਾਰ 'ਚ ਸਵਾਰ ਮੋਹਨ ਲਾਲ ਪੁੱਤਰ ਜਗਤ ਰਾਮ, ਬਿੰਦਰ ਲੋਈ ਪੁੱਤਰ ਮੋਹਨ ਲਾਲ, ਮਮਤਾ ਰਾਣੀ ਪਤਨੀ ਮੋਹਨ ਲਾਲ ਅਤੇ ਵਰਖਾ ਪੁੱਤਰੀ ਮੋਹਨ ਲਾਲ ਵਾਸੀ ਪਿੰਡ ਸਲਾਰਪੁਰ ਵੀ ਗੰਭੀਰ ਜ਼ਖਮੀ ਹੋ ਗਏ। ਸਿਵਲ ਹਸਪਤਾਲ 'ਚ ਐਮਰਜੈਂਸੀ ਡਿਊਟੀ ਤੇ ਤਾਇਨਾਤ ਡਾਕਟਰਾਂ ਵੱਲੋਂ ਸਾਰੇ ਹੀ ਜ਼ਖਮੀਆਂ ਦਾ ਇਲਾਜ ਸ਼ੁਰੂ ਕਰ ਦਿੱਤਾ ਗਿਆ। ਪੁਲਿਸ ਵੱਲੋਂ ਮਾਮਲੇ ਸੰਬੰਧੀ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ। ਇਸ ਮੌਕੇ ਤੇ ਸਾਬਕਾ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਜ਼ਖਮੀਆਂ ਦਾ ਹਾਲ ਚਾਲ ਪੁੱਛਣ ਲਈ ਫਗਵਾੜਾ ਦੇ ਸਿਵਲ ਹਸਪਤਾਲ ਵਿਖੇ ਪਹੁੰਚੇ। NDTV Punjab news ਦੇ ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਇੱਕ ਸਰ ਉਹਨਾਂ ਨੂੰ ਫੋਟੋ ਹੈ ਉਹਦੇ ਤੋਂ ਆਪ ਹੀ ਉਹਨਾਂ ਨੇ ਆਪਣਾ
ਤਾਂ ਨਹੀਂ ਲੱਗੀ ਤੁਹਾਡੀ? ਕੋਈ ਚੱਕਰ ਤਾਂ ਨਹੀਂ ਆ ਰਹੇ? ਉਲਟੀ ਉਲਟੀ ਵਰਗਾ ਤਾਂ ਨਹੀਂ ਲੱਗ ਰਿਹਾ? ਠੀਕ ਹੋ ਤੁਸੀਂ?
ਠੀਕ ਆ, ਸਾਰੇ ਸਹੀ ਆ।
ਲਾਤਾ ਭਾਈ ਇਹਦੇ ਨਾ ਲਾਤਾ ਟਾਂਕਾ।
ਸਾਹਮਣੇ ਸਾਹਮਣੇ ਵੱਜੀਆਂ ਨਾ ਗੱਡੀਆਂ।
ਸਰ, ਸਰ, ਇਹ ਚੜ ਮੜ ਜਾ ਫਟਾਫਟ, ਚੜੀ ਚੜੀ ਫਟਾਫਟ। ਮਾਸਕ ਤੇ ਮਾਸਕ। ਮੈਂ ਗੋਲ ਗਿੱਲਾ ਕਰਕੇ ਨਾ ਮੂੰਹ ਸਾਫ਼ ਕਰਿਓ। ਇਹਨੂੰ ਹਿੱਲਣਾ ਹਿੱਲਣਾ ਹਿੱਲਣਾ।
ਨਹੀਂ ਹੁੰਦੀ, ਨਹੀਂ ਹੁੰਦੀ। ਨਹੀਂ।
ਪਤਾ ਨਹੀਂ ਲੱਗਣਾ ਕੀ ਹੋ ਰਿਹਾ।
ਕੋਈ ਨਹੀਂ, ਕੋਈ ਨਹੀਂ।
ਦਵਿੰਦਰ, ਕਿੱਥੇ ਦੇ ਰਹਿਣ ਵਾਲੇ ਆ?
ਸਲਾਰਪੁਰ।
ਤੇ ਐਕਸੀਡੈਂਟ ਕਿੱਦਾਂ ਹੋਇਆ ਸਰ ਇਹ?
ਭਾਜੀ, ਅਸੀਂ ਆਪਣੀ ਸਾਈਡ ਤੇ ਆਉਂਦੇ ਸੀ।
ਹਾਂਜੀ।
ਗੱਡੀ ਘੁੰਮੀ, ਸਾਡੇ ਵਿੱਚ ਲੱਗੀ।
ਤੇ ਗੱਡੀ ਕਿੱਥੋਂ ਆ ਰਹੀ ਸੀ?
ਗੱਡੀ ਆਫ ਸਾਈਡ ਤੋਂ ਆ ਰਹੀ ਸੀ।
ਹਾਂਜੀ।
ਓਵਰਟੇਕ ਕਰਨ ਲੱਗਾ ਸੀ ਬੰਦਾ ਸਾਨੂੰ।
ਹਾਂਜੀ, ਤੁਸੀਂ ਕਿੱਥੋਂ ਆ ਰਹੇ ਸੀਗੇ?
ਅਸੀਂ ਹੁਸ਼ਿਆਰਪੁਰ ਤੋਂ ਆ ਰਹੇ ਸੀ।
ਮੱਥਾ ਟੇਕ ਕੇ ਆ ਰਹੇ ਸੀ? ਹਾਂ, ਉੱਦਾਂ ਆ ਰਹੇ ਸੀ ਰਿਸ਼ਤੇਦਾਰਾਂ ਨੂੰ ਮਿਲ ਕੇ?
ਹਾਂਜੀ ਹਾਂਜੀ।
ਤੇ ਕਿੰਨੇ ਵਿਅਕਤੀ ਸੀਗੇ ਤੁਹਾਡੀ ਗੱਡੀ 'ਚ?
ਡੈਡੀ ਠੀਕ ਆ?
ਗੀਤਾ।
ਹਾਂ, ਕਿੱਥੋਂ ਕਿੱਥੇ ਆ ਰਹੇ ਸੀ?
ਅਸੀਂ ਸਲਾਰਪੁਰ ਤੋਂ ਗਏ ਸੀਗੇ ਇੱਧਰ ਭਾਮ ਵੱਲਾ, ਉੱਧਰੋਂ ਆ ਰਹੇ ਸੀਗੇ।
ਕਾਹਦੇ ਨਾਲ ਹੋਇਆ ਤੁਹਾਡਾ ਐਕਸੀਡੈਂਟ?
ਮੂਹਰੇ ਗੱਡੀ ਆ ਰਹੀ ਸੀਗੀ।
ਅੱਛਾ ਜੀ।
ਹਾਂਜੀ।
ਤੇ ਕਿੰਨੀਆਂ ਸਵਾਰੀਆਂ ਸੀ ਆਪਣੀਆਂ?
ਅਸੀਂ ਚਾਰ ਜਣੇ, ਦੋ ਜਣੇ ਅੱਗੇ ਸੀ, ਚਾਰ ਜਣੇ ਪਿੱਛੇ ਸੀਗੇ।
ਹਾਂਜੀ, ਤੇ ਕਾਹਦੇ ਨਾਲ ਹੋਇਆ ਜੀ ਐਕਸੀਡੈਂਟ?
ਮੂਹਰੇ ਗੱਡੀ ਆ ਰਹੀ ਸੀ, ਗੱਡੀ 'ਚ ਗੱਡੀ ਵੱਜੀ।
ਗੱਡੀ 'ਚ ਗੱਡੀ ਵੱਜੀ। ਤੁਸੀਂ ਕਿਹੜੀ ਜਗ੍ਹਾ ਰਹਿੰਦੇ ਆ?
ਅਸੀਂ ਸਲਾਰਪੁਰ।
ਸਲਾਰਪੁਰ।
ਉਹ ਗੱਡੀ ਜਿਹੜੀ ਮੂਹਰੇ ਆ ਰਹੀ ਸੀ, ਉਹ ਗੱਡੀ ਤੇਜ਼ ਆ ਰਹੀ ਸੀਗੀ।
ਮੇਰਾ ਨਾਮ ਸ਼ਿਵ ਕੁਮਾਰ ਆ ਭਾਜੀ।
ਹਾਂਜੀ ਸ਼ਿਵ ਕੁਮਾਰ ਜੀ, ਕੀ ਮਾਮਲਾ ਕੀ ਜਿਹੜਾ ਇੱਕ ਐਕਸੀਡੈਂਟ?
ਚੱਕਰ ਇਹ ਭਾਜੀ, ਜਿੱਦਾਂ ਇੱਕ ਗੱਡੀ ਆ ਰਹੀ ਸੀ ਪਾਂਸਟੇ ਤੋਂ ਜਾ ਰਹੀ ਸਲਾਰਪੁਰ।
ਹਾਂਜੀ।
ਦੂਜੀ ਜਾ ਰਹੀ ਸੀ ਜਗਜੀਤਪੁਰ ਨੂੰ ਫਗਵਾੜੇ ਤੋਂ।
ਹਾਂਜੀ।
ਬਸ ਇਹਨਾਂ ਦਾ ਆਪਸੀ ਭਿੰਡਤ ਹੋਈ ਹੈ, ਮੈਂ ਦੇਖਿਆ ਜ਼ਰੂਰ ਨਹੀਂ ਹੈਗਾ, ਪਰ ਇਹ ਆ ਕਿ ਜਿੱਦਾਂ ਇੱਕ ਗੱਡੀ ਦਾ ਅੰਦਰ ਪਈ ਸੀ ਸੜਕ ਦੇ ਅੰਦਰ ਆਪਣੇ।
ਕਿੰਨੇ ਵਿਅਕਤੀ ਘਾਇਲ ਹੋਏ ਇਹਦੇ ਵਿੱਚ?
ਇਹਦੇ ਚ ਦੋ ਤਾਂ ਡੈਥ ਹੋ ਗਈ, ਦੋ ਦੀ ਤਾਂ।
ਅੱਛਾ ਜੀ, ਕਿੱਧਰੋਂ ਕਿੱਧਰ ਜਾ ਰਹੇ ਸੀਗੇ ਜਿਹੜੇ?
ਇੱਕ ਬੰਦੇ ਜਾ ਰਹੇ ਸੀਗੇ ਸਲਾਰਪੁਰ ਨੂੰ ਪਾਂਸਟੇ ਤੋਂ।
ਅੱਛਾ ਜੀ।
ਜਿਹੜੀ ਰੋਡ ਤੇ ਖੜੀ ਸੀ ਗੱਡੀ।
ਹਾਂਜੀ, ਇਹ
ਜਿਹੜੀ ਦੂਜੀ ਗੱਡੀ ਸੀਗੀ ਉਹ ਜਾ ਰਹੀ ਸੀ ਫਗਵਾੜੇ ਤੋਂ ਆਪਣੇ
ਜਗਜੀਤਪੁਰ। ਹਾਂਜੀ, ਆਮਣੇ ਸਾਹਮਣੇ ਹੋਈ ਆ?
ਆਮਣੇ ਸਾਹਮਣੇ ਹੋਈ ਹੈ, ਇੱਕ ਨਾਲ ਟੱਕਰ ਹੋ ਗਈ, ਜਿੱਦਾਂ ਅੰਦਰ ਨੂੰ ਵੜ ਗਈ ਖੇਤਾਂ ਦੇ ਅੰਦਰ।
ਵਿੱਚ ਬੱਚੇ ਵੀ ਸੀਗੇ ਜੀ?
ਬੱਚੇ ਵੀ ਸੀਗੇ, ਬੱਚੇ ਵੀ ਇੰਜਰਡ ਵਾ, ਉਹਦਾ ਬਚਾਅ ਹੋ ਗਿਆ ਉਹਨਾਂ ਬੱਚਿਆਂ ਦਾ।
ਹਾਂਜੀ।
ਬਾਕੀ ਜਿਹੜੇ ਦੋ ਮੇਨ ਸੀਗੇ, ਇੱਕ ਲੇਡੀਜ਼ ਇੱਕ ਜੈਂਟਸ, ਦੋਨੇ ਬਜ਼ੁਰਗ ਸੀ ਉਹਦਾ।
ਲੇਡੀਜ਼ ਦੋਨਾਂ ਦੀ ਡੈਥ? ਹਾਂਜੀ।
ਉਹ ਡੈਥ ਹੋ ਗਈ ਉਹਨਾਂ ਦੀ।
ਹਾਂਜੀ ਮਹਿੰਦਰ ਜੀ, ਇਹ ਜਿਹੜਾ ਐਕਸੀਡੈਂਟ ਹੋਇਆ ਇਹਦੀ ਜਾਣਕਾਰੀ ਦਿਓ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਥਾਣਾ ਸਦਰ ਫਗਵਾੜੇ ਤੋਂ ਏਐਸਏ ਬਿੰਦਰ ਕੁਮਾਰ ਜੀ। ਅੱਛਾ, ਇੱਕ ਸਾਨੂੰ ਸੂਚਨਾ ਮਿਲੀ ਵੀ ਉੱਥੇ ਹੁਸ਼ਿਆਰਪੁਰ ਰੋਡ 'ਤੇ ਇੱਕ ਐਕਸੀਡੈਂਟ ਹੋਇਆ ਦੋਵਾਂ ਗੱਡੀਆਂ ਦਾ, ਤੇ ਅਸੀਂ ਮੌਕੇ 'ਤੇ ਜਾ ਕੇ ਜਿਹੜੀਆਂ ਗੱਡੀਆਂ ਦੇਖੀਆਂ, ਉਹਨਾਂ ਦੀ ਜਿਹੜੀ ਆ ਗੱਡੀਆਂ ਨੂੰ ਆਪਾਂ ਟੋ ਕਰਾਉਣ ਵਾਸਤੇ ਕਹਿ ਕੇ ਆਏ ਹਾਂ ਰਿਕਵਰੀ ਨੂੰ, ਤੇ ਉਸ ਤੋਂ ਬਾਅਦ ਸਿਵਲ ਹਸਪਤਾਲ ਦੇ ਵਿੱਚ ਆਏ ਹਾਂ। ਇੱਥੇ ਆਣ ਕੇ ਸਾਨੂੰ ਡਾਕਟਰ ਸਾਹਿਬ ਨੇ ਦੱਸਿਆ ਦੋ, ਇੱਕ ਲੇਡੀਜ਼ ਆ ਤੇ ਇੱਕ ਜੈਂਟਸ ਵਾ, ਤੇ ਜੈਂਟਸ ਜਿਹੜਾ ਮੁਖਤਿਆਰ ਸਿੰਘ ਆ ਤੇ ਸਾਨੂੰ ਭਾਗ ਸਿੰਘ, ਤੇ ਉਹਨਾਂ ਦੀ ਪਤਨੀ ਆ ਨਾਲ ਧਰਮ ਕੌਰ, ਪਿੰਡ ਜਗਜੀਤਪੁਰ ਦੇ ਰਹਿਣ ਵਾਲੇ ਇਹ। ਤਾਂ ਇਹਨਾਂ ਨੂੰ ਬਰੋਡ ਡੈੱਡ ਦੱਸਿਆ, ਤੇ ਬਾਕੀ ਦੇ ਜਿਹੜੇ ਬੱਚੇ ਨਾਲ ਉਹਨਾਂ ਦੇ ਬੱਚੇ ਸੀਗੇ, ਫੈਮਿਲੀ ਪੂਰੀ ਪਰਿਵਾਰ ਸੀਗਾ, ਉਹਨਾਂ ਨੂੰ ਉਹ ਜੇਰੇ ਇਲਾਜ ਆ ਇੱਥੇ। ਇੱਕ ਇਹ ਪਿੰਡ ਜਗਜੀਤਪੁਰ ਦੇ ਆ ਜੀ, ਤੇ ਇੱਕ ਗੱਡੀ ਹੋਰ ਜਿਹੜੀ ਆ ਉਹਨਾਂ ਦੇ ਵਿੱਚ ਵੀ ਬੱਚੇ ਸੀਗੇ, ਤਾਂ ਕੁਛ ਪੂਰੀ ਫੈਮਿਲੀ ਆ, ਤੇ ਉਹ ਹੈਗੇ ਆ ਜੀ ਆਪਣੇ ਮੋਹਨ ਲੈਟਮਨ ਮੋਹਨ ਲਾਲ ਸਨ ਆਫ ਹੈਗੇ ਆ ਜਗਤ ਰਾਮ ਤੇ ਲੇਡੀਜ਼ ਹੈਗੀ ਆ ਬਿੰਦਰ।
ਨੇ ਮੁੰਡਾ ਬਿੰਦਰ ਲੋਈ, ਸਾਨਾ ਮੋਹਨ ਲਾਲ ਉਹਨਾਂ ਦਾ ਲੜਕਾ ਜੀ।
ਬਿੰਦਰ ਲੋਈ, ਠੀਕ ਹੈ ਜੀ।
ਤੇ ਬਾਕੀ ਉਹਨਾਂ ਦੀ ਬੇਟੀਆਂ ਦੋ।
ਬਿੰਦਰ ਜੀ, ਜਿਹਨੇ ਡੈਥ ਹੋਈ ਸੀ, ਇਹ ਟੋਟਲ ਕਿੰਨੇ ਜਣੇ ਸੀ ਜੀ ਇਹ?
ਇਹ ਇੱਕ ਗੱਡੀ ਦੇ ਵਿੱਚ ਤਕਰੀਬਨ 7 ਜਣੇ ਬੱਚੇ ਪਾ ਕੇ ਸੀਗੇ।
ਕਿੰਨੇ ਬੱਚੇ ਕਿੰਨੇ ਸੀ ਗੱਡੀ 'ਚ?
ਬੱਚੇ ਹੈਗੇ ਆ ਦੋ ਬੱਚੇ ਆ ਜੀ ਤੇ ਇਹ ਦੋ ਇਹ ਮੀਆਂ ਬੀਵੀ ਆ।
ਜਿਹਨਾਂ ਦੀ ਡੈਥ ਹੋਈ ਹੈ ਜੀ, ਇਹਨਾਂ ਦੀ ਫੈਮਿਲੀ ਦੇ ਉਹ?
ਹਾਂਜੀ ਹਾਂਜੀ ਹਾਂਜੀ।
ਤੇ ਮੋਲੀ ਫੈਮਿਲੀ ਦੇ ਕਿੰਨੇ ਬੰਦੇ ਆ ਜੀ?
ਤੇ ਉਹਨਾਂ ਦੇ ਵਿੱਚ 6 ਜਣੇ ਸੀਗੇ ਉਹਨਾਂ ਦੇ ਵਿੱਚ ਵੀ ਗੱਡੀ ਦੇ ਵਿੱਚ ਜੀ, ਤਾਂ ਉਹ ਬੱਚੇ ਪਾ ਕੇ ਉਹ ਵੀ 6 ਜਣੇ ਸੀ।
ਤੇ ਜਿਹਨਾਂ ਦੀ ਡੈਥ ਹੋਈ ਉਹਨਾਂ ਦਾ ਜਿਹੜਾ ਮੁੰਡਾ ਮੇਨ ਗੱਡੀ ਜਿਹੜਾ ਚਲਾਉਂਦਾ ਉਹ ਕੌਣ ਹੈ ਜੀ?
ਉਹ ਹੈਗਾ ਜੀ ਸੁਖਵਿੰਦਰ ਸਿੰਘ, ਇਹਨਾਂ ਦਾ ਲੜਕਾ ਹੈ।
ਅੱਛਾ ਜੀ, ਉਹ ਲੜਕਾ ਆ। ਉਹ ਗੱਡੀ 'ਚ ਦੱਸਿਆ ਇਹਨਾਂ ਨੇ ਵੀ ਐਕਸੀਡੈਂਟ ਹੋਣ ਦਾ ਕਾਰਨ?
ਹਾਂਜੀ। ਕਾਰਨ ਉਹ ਕਹਿੰਦੇ ਵੀ ਹਜੇ ਤੱਕ ਸਾਨੂੰ ਅਸੀਂ ਦਵਾਈ ਦੇ ਨਸ਼ੇ ਵਿੱਚ ਆ ਤੇ ਬਾਅਦ ਦੇ ਵਿੱਚ ਜਿਹੜਾ ਜੋ ਵੀ ਹੈਗਾ ਤੇ ਤੁਹਾਨੂੰ ਦੱਸ ਦਾਂਗੇ।
ਇਹ ਬਿੰਦਰ ਜੀ, ਇਹ ਸਾਹਮਣੇ ਆ ਵੀ ਕਿੱਧਰੋਂ ਕਿੱਧਰ ਜਾ ਰਹੇ ਸੀ ਇਹ?
ਇਹ ਇਧਰੋਂ ਫਗਵਾੜਾ ਸਾਈਡ ਤੋਂ ਪਿੰਡ ਜਗਜੀਤਪੁਰ ਨੂੰ ਜਾ ਰਹੇ ਸੀਗੇ, ਰੋਇਲ ਕਿੰਗ ਤੋਂ ਵਿਆਹ ਤੋਂ ਤੇ ਸਮਾਗਮ ਤੋਂ ਆਏ ਸੀਗੇ, ਤੇ ਦੂਸਰੇ ਜਿਹੜੇ ਹੁਸ਼ਿਆਰਪੁਰ ਤੋਂ ਆਪਣੇ ਪਿੰਡ ਨੂੰ ਜਾ ਰਹੇ ਸੀ।
ਠੀਕ ਹੈ ਜੀ। ਉਹ ਕਿਹੜੀ ਪਿੰਡ ਜਾ ਰਹੇ ਸੀ ਸਾਹਮਣੇ ਆ ਕੁਛ?
ਉਹ ਆਪਣੇ ਜਾ ਰਹੇ ਸੀਗੇ ਪਿੰਡ ਭਾਮ ਤੋਂ ਸਲਾਰਪੁਰ।
ਭਾਮ ਤੋਂ ਸਲਾਰਪੁਰ ਨੂੰ ਜਾ ਰਹੇ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਇਹ ਆਪਾਂ ਜੀ ਹੁਣ ਜੋ ਸਵੇਰੇ ਜੋ ਸਾਨੂੰ ਇਹ ਆਪਣੇ ਬਿਆਨ ਲਿਖਾਉਣਗੇ, ਉਹਦੇ ਮੁਤਾਬਕ ਜੋ ਵੀ ਆ ਕਾਰਵਾਈ ਕਰਕੇ ਆਪਾਂ ਅਮਲ ਵਿੱਚ ਲਿਆਵਾਂਗੇ।
ਟੋਟਲ ਬਿੰਦਰ ਜੀ, ਇਹਦੇ ਵਿੱਚ 12 ਜਾਂ 13 ਜਣੇ ਹੋ ਗਏ ਮੈਨੂੰ ਲੱਗਦਾ ਵੀ ਦੋਨੇ ਫੈਮਲੀਆਂ ਪਾ ਕੇ ਜੀ।
ਹਾਂਜੀ ਹਾਂਜੀ ਹਾਂਜੀ, ਫੈਮਿਲੀ ਪਾ ਕੇ ਦੇ ਰਹੇ।
ਬਾਕੀ ਬੱਚੇ ਠੀਕ ਆ ਹੁਣ?
ਹਾਂਜੀ, ਬੱਚੇ ਠੀਕ ਆ ਜੀ ਤੇ ਬਾਕੀ ਦੇ ਜਿਹੜੇ ਦੋ ਡੈਡ ਦੱਸਿਆ ਜੀ। Thank you ਜੀ।